ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਹੰਗਾਮੀ ਮੀਟਿੰਗ ਹੋਈ। ਬੀਬੀ ਦਰਸ਼ਨ ਕੌਰ ਬਿਦਾਦਪੁਰ ਨੇ ਅ, ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨਾਲ ਗੱਲਬਾਤ ਕੀਤੀ। ਉਹਨਾਂ ਈਸਾਈ ਭਾਈਚਾਰੇ ਅ, ਮਣੀਪੁਰ ਵਿੱਚ ਹੋਏ ਧੀਆਂ ਦੇ ਤਸ਼ੱਦਦ ਤੇ ਚਿੰਤਾ ਪ੍ਰਗਟ ਕੀਤੀ ਕੀਤੀ ਨਿਖੇਧੀ। ਹਰਿਆਣਾ ਵਿੱਚ ਵੀ ਹੋਈ ਹਿੰਸਾ ਤੇ ਅ, ਉਹਨਾਂ ਨੇ ਕੱਸਿਆ ਤੰਜ ਕਿ ਅੰਮ੍ਰਿਤਪਾਲ ਸਿੰਘ ਦੀ ਛੋਟੀ ਜਿਹੀ ਘਟਨਾ ਤੇ ਐਨਐਸਏ ਲਾਉਣ ਵਾਲੇ ਕੀ ਹੁਣ ਅ, ਜੇ ਹਰਿਆਣਾ ਦੇ ਵਿੱਚ ਜਿਨ੍ਹਾਂ ਨੇ ਅ, ਇਹ ਤਾਂਡਵ ਮਚਾਇਆ ਹੈਗਾ, ਕਿ ਉਹਨਾਂ ਤੇ ਐਨਐਸਏ ਲੱਗੇਗਾ? ਆਓ ਸੁਣਦੇ ਹਾਂ ਬੀਬੀ ਦਰਸ਼ਨ ਕੌਰ ਬਿਦਾਦਪੁਰ ਦੀ ਕੀਤੀ ਹੋਈ ਅ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕਾਰਕੁਨਾਂ ਨਾਲ ਗੱਲਬਾਤ।
ਆ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਆਗੂ ਸਾਹਿਬਾਨ, ਇਹਨਾਂ ਨਾਲ ਕੁਝ ਵਿਚਾਰ ਸਾਂਝੇ ਕਰਨੇ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਅਮਰੀਕ ਸਿੰਘ ਜੀ ਨੰਗਲ, ਜ਼ਿਲ੍ਹਾ ਪ੍ਰਧਾਨ ਅਕਾਲੀ ਦਲ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ। ਅੱਜ ਗੁਰੂ ਕੇ ਜੰਡਿਆਲੇ ਜੋ ਸਾਡੇ ਸਰਕਲ ਜਥੇਦਾਰ ਹਨ, ਉਹਨਾਂ ਦੇ ਨਾਲ ਕੋਈ ਘਰੇਲੂ ਕੰਮ ਕਰਕੇ ਅਸੀਂ ਇੱਥੇ ਆਏ ਸਾਂ। ਆਪ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੋ ਹਾਲਾਤਾਂ ਦੇ ਵਿੱਚ ਅਸੀਂ ਇਹ ਵੈੜ ਪਾਉਣ ਲੱਗੇ ਹਾਂ ਕਿ ਬਹੁਤ ਸਾਰਾ ਅੱਗੇ ਸਾਡਾ ਸਿੱਖ ਜਗਤ ਦਾ ਕਤਲੇਆਮ ਹੋਇਆ ਹੈ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਲੁੱਟੀ ਗਈ। ਹੁਣ ਸਾਡੇ ਇਹ ਜਿਹੜੇ ਪ੍ਰਮੁੱਖ ਸਿੰਘ ਸੀ, ਜਿਨ੍ਹਾਂ ਨੂੰ ਸਿੱਖ ਕੌਮ ਨੂੰ ਬੜੀ ਆਸ ਸੀ, ਉਹਨਾਂ ਤੇ ਹਿੰਦੁਸਤਾਨ ਦੀਆਂ ਏਜੰਸੀਆਂ ਨੇ ਬਾਹਰ ਦੇ ਦੇਸ਼ਾਂ 'ਚ ਸਾਡੇ ਕਤਲ ਕਰਨੇ ਸ਼ੁਰੂ ਕਰ ਦਿੱਤੇ, ਜਿਵੇਂ ਅਵਤਾਰ ਸਿੰਘ ਜੀ ਖੰਡਾ, ਉਹਨਾਂ ਦਾ ਲੰਡਨ 'ਚ ਕਤਲ ਹੋਇਆ ਹੈ। ਇਸ ਤਰ੍ਹਾਂ ਪਰਮਜੀਤ ਸਿੰਘ ਜੀ ਪੰਜਵਾੜ, ਉਹਨਾਂ ਦਾ ਪਾਕਿਸਤਾਨ 'ਚ ਹੋਇਆ ਹੈ ਤੇ ਨਿੱਝਰ ਸਾਹਿਬ ਦਾ ਇਹ ਕੈਨੇਡਾ 'ਚ ਹੋਇਆ ਹੈ। ਇਸ ਤਰ੍ਹਾਂ ਕਰਕੇ ਹੁਣ ਹੱਦੋਂ ਗੱਲ ਲੰਘ ਤੁਰੀ ਹੈ। ਜੋ ਸਾਡੇ ਘੱਟ ਗਿਣਤੀਆਂ ਦੇ ਵਿੱਚ ਕ੍ਰਿਸਚੀਅਨ ਭਾਈਚਾਰਾ ਹੈ, ਜੋ ਮਨੀਪੁਰ ਦੇ ਵਿੱਚ ਜਿਨ੍ਹਾਂ ਨੂੰ ਆਦਿਵਾਸੀ ਆਖਿਆ ਜਾਂਦਾ, ਉਹਨਾਂ ਦੀਆਂ ਭੈਣਾਂ ਧੀਆਂ ਜੋ ਜੰਗਲਾਂ 'ਚ ਰਹਿ ਕੇ ਆਪਣਾ ਪ੍ਰਸ਼ਾਦਾ ਪਾਣੀ ਛਕਦੀਆਂ, ਆਪਣੀ ਧਰਤੀ ਨੂੰ ਆਬਾਦ ਕੀਤਾ ਹੈ, ਪਾਣੀ ਸਾਂਭੇ ਨੇ, ਸਭ ਕੁਝ ਸਾਂਭਿਆ ਹੈ, ਉਹਨਾਂ ਨੂੰ ਆਰ ਐਸ ਐਸ ਦੇ, ਸ਼ਿਵ ਸੈਨਾ ਦੇ, ਭਾਰਤੀ ਜਨਤਾ ਪਾਰਟੀ ਦੀ ਸਪੋਰਟ ਦੇ ਨਾਲ ਉਹਨਾਂ ਦੀ ਬੇਹੱਦ ਬੇਇੱਜ਼ਤੀ ਕੀਤੀ ਹੈ। ਨੰਗਿਆ ਕਰਕੇ ਉਹਨਾਂ ਨੂੰ ਪਰੇਡ ਕਰਾਈ ਗਈ, ਹਾਲ ਦੇ ਇਹੋ ਜਿਹੇ ਬਣ ਗਏ ਕਿ ਮੁੜ ਕੇ ਉਹਨਾਂ ਦੇ ਕਤਲ ਵੀ ਕੀਤੇ ਗਏ, ਹੁਣ ਬਲਾਤਕਾਰ ਵੀ ਕੀਤੇ ਗਏ। ਉਸ ਤੋਂ ਉਪਰੰਤ ਹੁਣ ਹਰਿਆਣੇ 'ਚ ਗੱਲ ਆ ਗਈ। ਹਰਿਆਣੇ ਦਾ ਉਹ ਇੱਕ ਆਰ ਐਸ ਐਸ ਦਾ ਮੁਖੀ ਆ, ਉਹ ਜਦੋਂ ਇਹਨਾਂ ਨੇ ਆਪਣੀ ਸ਼ੋਭਾ ਯਾਤਰਾ ਕੱਢੀ ਆ, ਸ਼ੋਭਾ ਯਾਤਰਾ ਕਰਨ ਦਾ ਹਰ ਇਨਸਾਨ ਨੂੰ ਹੱਕ ਹੈ, ਅਸੀਂ ਉਹਦੇ ਖਿਲਾਫ ਨਹੀਂ ਸਿੱਖ, ਪਰ ਉਹਦੇ ਵਿੱਚ ਉਹਨੇ ਗੱਲ ਕੀਤੀ ਹੈ ਕਿ ਅਸੀਂ ਇਹ ਯਾਤਰਾ ਜਿਹੜੀ ਲੈ ਕੇ ਆ ਰਹੇ ਹਾਂ, ਅਸੀਂ ਤੁਹਾਡੇ ਭਣਵਈਏ ਬਣ ਕੇ ਆ ਰਹੇ ਹਾਂ ਤੇ ਤੁਸੀਂ ਆਪਣੀ ਰਾਗਮਾਲਾ ਤਿਆਰ ਰੱਖੋ ਸਾਡੇ ਗਲ 'ਚ ਪਾਉਣ ਲਈ। ਇਸ ਗੱਲੋਂ ਤੇ ਛੇੜ ਛਿੜੀ ਹੈ। ਲੱਖਾਂ ਕਰੋੜਾਂ ਰੁਪਈਆਂ ਦੀਆਂ ਗੱਡੀਆਂ ਸ਼ਹਿਰ ਲੂਹ ਘੱਤੇ ਨੇ। ਅਸੀਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਜਦੋਂ ਅਜਨਾਲੇ ਦੇ ਵਿੱਚ ਅੰਮ੍ਰਿਤਪਾਲ ਨੇ ਸਿਰਫ ਘਿਰਾਓ ਕੀਤਾ ਸੀ ਥਾਣੇ ਦਾ, ਤੇ ਅੰਮ੍ਰਿਤਪਾਲ ਤੇ ਮੀਸਾ ਬੜੀਆ ਬੜੇ ਬੜੇ ਵੱਡੇ ਕੇਸ ਪਾ ਕੇ ਤੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਘੱਲ ਦਿੱਤਾ। ਹੁਣ ਜਿਹੜਾ ਥਾਣਾ ਲੂਹ ਘੱਤਿਆ, ਗੱਡੀਆਂ ਲੂਹ ਘੱਤੀਆਂ, ਉਹਨਾਂ ਲੋਕਾਂ ਤੇ ਕਿਉਂ ਨਹੀਂ ਪਰਚੇ ਹੁੰਦੇ? ਇਹਦਾ ਮਤਲਬ ਕਿ ਸਾਡੇ ਨਾਲ ਪ੍ਰੋਪਾਗੰਡਾ ਦੋਹਰਾ ਹੋ ਰਿਹਾ ਹੈ, ਸਾਡੇ ਤੇ ਕੋਈ ਸੁਣਵਾਈ ਨਹੀਂ। ਅਸੀਂ ਸਿੱਖ ਜਗਤ ਨੂੰ, ਪੰਜਾਬੀਆਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਪੰਜਾਬ ਦੀ ਧਰਤੀ ਨੂੰ ਜੇ ਬਚਾਉਣਾ ਹੈ ਤੇ ਸੁਚੇਤ ਹੋ ਕੇ ਤੁਹਾਨੂੰ ਰਹਿਣਾ ਪੈਣਾ ਜੀ। ਸਦਕੇ ਤੁਸੀਂ ਬਾਹਰ ਜਾਂਦੇ ਜੇ, ਪੱਕੀਆਂ ਜਾਇਦਾਦਾਂ ਬਾਹਰ ਨਾ ਬਣਾਓ, ਆਪਣੀ ਧਰਤੀ ਜਾਇਦਾਦਾਂ ਬਣਾ ਕੇ ਤੇ ਤੁਸੀਂ ਤਤਪਰ ਜੋ ਦਸਵੇਂ ਪਾਤਸ਼ਾਹ ਨੇ ਸਾਨੂੰ ਆਖਿਆ ਹੈ ਕਿ ਭਾਈ ਜਬੇ ਬਾਣ ਲੱਗੇ ਤਬੇ ਰੋਸ ਜਾਗਿਓ। ਸਿੱਖ ਧਰਮ ਕਿਸੇ ਤੇ ਵਾਰ ਨਹੀਂ ਕਰਦਾ, ਪਰ ਅਸੀਂ ਇਹ ਵੀ ਨਹੀਂ ਗਾ ਕਿ ਅਸੀਂ ਜ਼ੁਲਮ ਸਾਡੇ ਤੇ ਹੋਵੇਗਾ ਘੱਟ ਗਿਣਤੀਆਂ ਤੇ ਤੇ ਅਸੀਂ ਚੁੱਪ ਕਰਾਂਗੇ। ਅਸੀਂ ਘੱਟ ਗਿਣਤੀਆਂ ਦੀ ਵੀ ਰਾਖੀ ਕਰਾਂਗੇ। ਪੰਜਾਬ ਦੇ ਵਿੱਚ ਜੋ ਹਿੰਦੂ ਭਾਈਚਾਰਾ, ਜੋ ਉਹਨਾਂ ਦਾ ਵੀ ਫਰਜ਼ ਬਣਦਾ ਇਹਦੇ ਤੇ ਆਵਾਜ਼ ਉਠਾਉਣੀ। ਬਸ ਮੈਂ ਇੰਨੀਆਂ ਹੀ ਗੱਲਾਂ ਵਚਨ ਕਰਨੇ ਨੇ। ਹੁਣ ਸਾਡੇ ਸਾਥੀ ਨਾਲ ਦੇ ਸਾਰੇ ਇਹ ਜ਼ਿੰਮੇਵਾਰ ਸਿੱਖ ਬੈਠੇ ਆ, ਉਹ ਵੀ ਆਪਣੇ ਵਿਚਾਰ ਦੱਸਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬੀਬੀ ਦਰਸ਼ਨ ਕੌਰ ਬਦਾਦਪੁਰ ਸਾਹਿਬ, ਜਿਨ੍ਹਾਂ ਨੇ ਤੁਸੀਂ ਸਾਨੂੰ ਰੂਬਰੂ ਕੀਤਾ ਕੈਮਰੇ ਦੇ। ਸੋ ਆਪਾਂ ਵੀ ਅੱਜ ਇਹੋ ਹੀ ਗੱਲ ਕਰ ਰਹੇ ਹਾਂ ਜੋ ਭਾਈ ਅਮਰੀਕ ਸਿੰਘ ਨੰਗਲ ਸਾਹਿਬ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਨੇ ਦੱਸੀ ਆ ਕਿ ਜਿਹੜੀ ਮਣੀਪੁਰ ਦੇ ਵਿੱਚ ਜਿਹੜੀ ਘਟਨਾ ਵਾਪਰੀ ਆ, ਮੈਂ ਉਹਦੀ ਘੋਰ ਨਿੰਦਾ ਕਰਦਾ ਵਾਂ ਕਿ ਇੱਕ ਇਸਤਰੀਆਂ ਹੁੰਦੀਆਂ ਧੀਆਂ ਭੈਣਾਂ ਸਾਰੀਆਂ ਅੱਜ ਮੋਬਾਈਲਾਂ ਦੇ ਰਾਹੀਂ ਵੇਖ ਰਹੀਆਂ, ਹਰ ਤਰ੍ਹਾਂ ਦਾ ਜਾਤੀ, ਹਰ ਤਰ੍ਹਾਂ ਦਾ ਮਨੁੱਖ ਵੇਖ ਰਿਹਾ ਉਹ ਵੀਡੀਓ ਨੂੰ, ਤੇ ਬੜੀ ਸ਼ਰਮਸ਼ਾਰ ਕੀਤਾ ਭਾਰਤ ਨੂੰ ਉਸ ਵੀਡੀਓ ਨੇ ਕਿ ਉਸ ਵੀਡੀਓ ਦੇ ਵਿੱਚ ਵੇਖੋ ਕਿ ਉਹ ਬੀਬੀਆਂ ਵਿਚਾਰੀਆਂ ਨੂੰ ਪਹਿਲਾਂ ਦੇ ਅਲਫ ਨੰਗਾ ਕੀਤਾ ਗਿਆ ਕਿ ਜਿਹੜਾ ਬਹੁਤ ਜ਼ਿਆਦਾ ਬਰਦਾਸ਼ਤ ਤੋਂ ਬਾਹਰੀ ਗੱਲ ਸੀਗੀ, ਤੇ ਦੂਜਾ ਉਹਨਾਂ ਨਾਲ ਬਲਾਤਕਾਰ ਕੀਤਾ ਗਿਆ, ਫਿਰ ਉਹ ਸਾਰੀ ਭੀੜ ਨੇ ਉਹਨਾਂ ਦੇ ਨਾਲ ਬਲਾਤਕਾਰ ਕੀਤਾ ਤੇ ਉਸ ਤੋਂ ਬਾਅਦ 'ਚ ਉਹਨਾਂ ਨੂੰ ਕਤਲ ਕਰ ਦਿੱਤਾ ਜਾਂਦਾ। ਹੁਣ ਗੱਲ ਆਉਂਦੀ ਹੈ ਕਿ ਜਦੋਂ ਸਿੱਖ ਅੱਜ ਦੇ ਦਿਨਾਂ ਤੱਕ ਸਿੱਖਾਂ ਨੇ ਕਿਸੇ ਦੀ ਧੀ ਭੈਣ ਦੇ ਜਾਂ ਕੋਈ ਵਿਰੋਧੀ ਵੀ ਹੋਏ ਆ ਤੇ ਉਹਨਾਂ ਦੇ ਘਰਾਂ 'ਚ ਵਾਪਸ ਮੋੜੀਆਂ ਨੇ, ਪਰ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਨੇ ਉਹ ਥੋੜ੍ਹੀ ਜਿਹੀ ਗੱਲ ਜਿਹੜੀ ਅਜਨਾਲੇ ਦੇ ਥਾਣੇ ਵਾਲੀ ਗੱਲ ਸੀ, ਉੱਥੇ ਬਾਣੀ ਪੜ੍ਹੀ ਸੀ, ਕੋਈ ਡਾਂਗ ਸੋਟਾ ਨਹੀਂ ਚੱਲਿਆ, ਜੋ ਵੀ ਹੋਇਆ ਉਹ ਜਿਸ ਤਰ੍ਹਾਂ ਸਰਕਾਰ ਨੇ ਕੀਤਾ ਕਿ ਗੱਲ ਭਾਈ ਅੰਮ੍ਰਿਤ ਸਾਹਿਬ ਅੰਮ੍ਰਿਤਪਾਲ ਸਿੰਘ ਜਿਹੜਾ ਸੀ ਉਹ ਨਸ਼ਿਆਂ ਦੇ ਵਿਰੁੱਧ ਸੀ। ਅੱਜ ਪੰਜਾਬ ਦੇ ਵਿੱਚ ਨਸ਼ਾ ਧੜ ਧੜ ਧੜਾ ਧੜ ਵਿਕ ਰਿਹਾ, ਘਰ ਘਰ ਵਿਕ ਰਿਹਾ ਤੇ ਨੌਜਵਾਨ ਜਿਹੜੇ ਆ ਲਗਾਤਾਰ ਰੋਜ਼ ਨਸ਼ੇ ਦੀ ਭੇਟਾ ਚੜ੍ਹ ਕੇ ਤੇ ਕੱਲਾ ਕੱਲਾ ਚਿਰਾਗ ਜਿਹੜਾ ਬੁਝ ਰਿਹਾ ਘਰਾਂ ਚੋਂ। ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਨਸ਼ੇ ਦੇ ਖਿਲਾਫ ਹੀ ਆਵਾਜ਼ ਉਠਾਈ ਸੀ, ਉਹਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਐਨ ਐਸ ਲਾ ਕੇ ਬੰਦ ਕਰ ਦਿੱਤਾ ਗਿਆ। ਤੇ ਜਿਹੜੀ ਲੁਧਿਆਣੇ ਦੇ ਆਪਣਾ ਕਿੱਥੇ ਵਾਪਰੀ ਘਟਨਾ ਜਿਹੜੀ ਹਰਿਆਣੇ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਗੁੜਗਾਉਂ ਦੇ ਵਿੱਚ, ਉੱਥੇ ਕਿਵੇਂ ਗੱਡੀਆਂ ਫੂਕ ਦਿੱਤੀਆਂ ਗਈਆਂ, ਥਾਣੇ ਫੂਕ ਦਿੱਤੇ ਗਏ ਤੇ ਥਾਣੇ ਦੇ ਵਿੱਚ ਦੋ ਹੋਮਗਾਰਡ ਸਿਪਾਹੀ ਜਿਹੜੇ ਸੀ ਉਹ ਵੀ ਮਾਰ ਦਿੱਤੇ ਗਏ।
ਹਰਿਆਣੇ ਗੁੜਗਾਉਂ।
ਤੇ ਹੁਣ ਉਹਨਾਂ ਦੇ ਐਨ ਐਸ ਕੌਣ ਲਾਊ? ਪਾਕਿਸਤਾਨ ਵਾਲੇ ਲਾਉਣਗੇ। ਹੁਣ ਗੱਲ ਤੇ ਇਹ ਹੈ ਦੋਹਰਾ ਕਾਨੂੰਨ ਕਿਉਂ? ਸਿੱਖਾਂ ਵਾਸਤੇ ਕਾਨੂੰਨ ਵੱਖਰਾ ਤੇ ਦੂਜਿਆਂ ਵਾਸਤੇ ਵੱਖਰਾ ਤੇ ਘੱਟ ਗਿਣਤੀਆਂ ਵਾਸਤੇ ਵੱਖਰਾ। ਸੋ ਮੈਂ ਤੇ ਇਹੋ ਅਪੀਲ ਕਰਦਾ ਵਾਂ ਤੇ ਬੇਨਤੀ ਕਰਦਾ ਸਰਕਾਰਾਂ ਨੂੰ ਕਿ ਜਿਨ੍ਹਾਂ ਨੇ ਉੱਥੇ ਗੜਗਾਉਂ ਦੇ ਵਿੱਚ ਜਿਹੜੀ ਥਾਣਿਆਂ ਨੂੰ ਅੱਗ ਲਾਈ ਆ, ਉਹਨਾਂ ਦੇ ਪੂਰਾ ਤਗੜੇ ਤੌਰ ਦੇ ਉੱਤੇ ਉਹਨਾਂ ਦੇ ਪਰਚੇ ਹੋਣੇ ਚਾਹੀਦੇ ਤੇ ਉਹਨਾਂ ਨੂੰ ਡਿਬਰੂਗੜ੍ਹ ਤੋਂ ਜੇਲ੍ਹਾਂ ਜਿਹੜੀਆਂ ਉਹਨਾਂ ਨੂੰ ਵਿਖਾਉਣੀਆਂ ਚਾਹੀਦੀਆਂ, ਪਤਾ ਲੱਗਣਾ ਚਾਹੀਦਾ ਕਿ ਸਰਕਾਰਾਂ ਦਾ ਧੂੰ ਨਿਕਲਣਾ ਚਾਹੀਦਾ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਬੀਬੀ ਦਰਸ਼ਨ ਕੌਰ ਬਦਾਦਪੁਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਫਤਿਹ ਬੁਲਾਉਂਦਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਇੱਕ ਗੱਲ ਹੋਰ ਰਹਿ ਗਈ ਹੈ ਕਿ ਜਿਹੜੀ ਖਾਲਸਾ ਐਡ ਹੈ, ਜਿੱਥੇ ਵੀ ਕਿਤੇ ਆਫਤ ਆਉਂਦੀ ਹੈ, ਖਾਲਸਾ ਐਡ ਜਿਹੜੀ ਆ ਉਹ ਜਾ ਕੇ ਉੱਥੇ ਲੰਗਰ ਲਾਉਂਦੀ ਆ।
ਵਾਹਿਗੁਰੂ ਜੀ ਕੀ
ਯੂਕਰੇਨ ਚ ਲਾਇਆ, ਹੋਰ ਮੁਲਕਾਂ 'ਚ ਜਾ ਕੇ ਲਾਇਆ। ਉਹ ਕੋਈ ਹਥਿਆਰ ਨਹੀਂ ਚੁੱਕ ਕੇ ਜਾਂਦੇ ਔਖਿਆਂ ਸੌਖਿਆਂ ਵੇਲਿਆਂ ਦੇ ਵਿੱਚ। ਖਾਲਸਾ ਐਡ ਦੇ ਉੱਤੇ ਵੀ ਬਹੁਤ ਸਾਰੇ ਕਹਿਣ ਦਾ ਭਾਵ ਛਾਪੇਮਾਰੀ ਹੋਈ ਹੈ। ਕਹਿਣ ਦਾ ਭਾਵ ਆ ਜਿਹੜੀ ਇੰਡੀਆ ਸਰਕਾਰ ਹੈ, ਲੰਗਰ ਵੀ ਨਹੀਂ ਲਾਉਣ ਦੇਗੀ ਸਿੱਖਾਂ ਨੂੰ। ਇਹ ਇੱਕ ਕਿਸਮ ਦਾ ਇਹ ਆ ਕਿ ਜਿਹੜਾ ਵੀ ਸਿੱਖ ਵਾਧਾ ਹੈ ਜਾਂ ਦੁਨੀਆ ਦੇ ਵਿੱਚ ਆਪਣੀ ਇਹ ਇੰਟਰਨੈਸ਼ਨਲ ਗੱਲ ਕਰਨੀ ਚਾਹੁੰਦਾ, ਉਹਨੂੰ ਬਸ ਦਬਾ ਕੇ ਰੱਖਣ ਦੀ ਆ।
ਫਤਿਹ। ਚੰਗਾ ਕੰਮ।
ਇਹ ਇੱਕ ਇਹਦੀ ਘੋਰ ਨਿੰਦਿਆ ਅਸੀਂ ਕਰਦੇ ਹਾਂ ਜਿਨ੍ਹਾਂ ਨੇ ਇੱਥੇ ਖਾਲਸਾ ਐਡ ਦੇ ਉੱਤੇ ਛਾਪੇਮਾਰੀ ਕਰਾਈ ਆ, ਇਹ ਵੀ ਬਹੁਤ ਮਾੜੀ ਕੀਤੀ ਆ।
ਬਿਲਕੁਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।